ਝੂਠ ਬੋਲਣ ਵਾਲੀ ਗੱਲ ਨਹੀਂ ਹੈਗੀ, ਕੰਮ ਹੈਵੀ ਸੀ ਤੇ ਇਹ ਜਿਹੜੀਆਂ ਬਾਸਕਟਾਂ ਹੁੰਦੀਆਂ ਆਪਣੇ ਸਟੋਰਾਂ ਦੇ ਵਿੱਚ, ਉਹਨਾਂ ਨੂੰ ਅਸੀਂ ਪੇਂਟ ਕਰਦੇ ਹੁੰਦੇ ਸੀ। ਉਦੋਂ ਜੀ ਜਦੋਂ ਅਸੀਂ ਪਹਿਲਾਂ ਲੱਗੇ ਆ ਨਾ ਕੰਮ ਤੇ, ਉਦੋਂ ਅਸੀਂ 5 ਡਾਲਰ ਸਾਨੂੰ ਦਿੰਦੇ ਸੀਗੇ। ਸਟੂਡੈਂਟ ਆ ਨਾ, ਉਹ ਬਾਹਰ ਤੰਬੂਆਂ ਵਿੱਚ ਲਾ ਕੇ ਰਹਿੰਦੇ ਆ। ਪੈਸੇ ਮਿਲਦੇ ਨਹੀਂ ਤਾਂ ਉਹ ਜਾ ਕੇ ਆਪਣੇ ਮਾਂ ਪਿਓ ਨੂੰ ਕੀ ਦੇਣ? ਉਹ ਕੰਮ ਹੀ ਨਹੀਂ ਮਿਲਦਾ ਤਾਂ ਉਹ ਵਾਪਸ ਜਾਣ ਦੀ ਕਰਨ ਲੱਗ ਪਏ।
ਹਾਂਜੀ, ਅੱਜ ਗੱਲ ਕਰਦੇ ਹਾਂ ਅਸੀਂ ਆਪਣੇ ਅੰਕਲ ਜੀ ਨਾਲ। ਤਾਂ ਇੱਥੇ ਮੈਨੂੰ ਸਾਲ ਹੋ ਗਿਆ ਆਏ ਨੂੰ ਕੈਨੇਡਾ, ਤੇ ਅੰਕਲ ਜੀ ਨੂੰ ਤਾਂ ਹੋਏ, ਮੈਨੂੰ ਲੱਗਦਾ ਹੈ ਤਕਰੀਬਨ ਤੁਹਾਨੂੰ ਤਾਂ ਹੋ ਗਿਆ ਇੱਥੇ 27 ਸਾਲ ਹੋ ਗਏ ਨੇ।
27 ਸਾਲ।
ਤਾਂ ਮੈਨੂੰ ਹੋ ਗਿਆ, ਮੈਂ ਪਿਛਲੇ 2024 ਦੇ ਅਪ੍ਰੈਲ ਚ ਆਇਆ ਸੀਗਾ, ਤਾਂ ਹੁਣ ਇਹ ਮਈ ਚੱਲ ਪਿਆ 2025, ਤਾਂ ਪੂਰਾ ਲਗਭਗ ਸਾਲ ਹੋ ਗਿਆ। ਤਾਂ ਮਤਲਬ ਸਾਡਾ ਦੋਵਾਂ ਦਾ ਹੀ, ਮਤਲਬ ਅੰਕਲ ਜੀ ਨਾਲ, ਆਂਟੀ ਜੀ ਨਾਲ ਬਹੁਤ ਪਿਆਰ ਇੱਥੇ ਬਣ ਗਿਆ। ਕੋਈ ਵੀ ਮੈਨੂੰ ਚੀਜ਼ ਹੁੰਦੀ ਆ ਜਾਂ ਇਹ ਮੈਨੂੰ ਬਿਨਾਂ ਹੀ, ਮਤਲਬ ਮੈਨੂੰ ਜੇ ਨਹੀਂ ਵੀ ਕਿਸੇ ਚੀਜ਼ ਦੀ ਲੋੜ ਤਾਂ ਵੀ ਜਿਹੜਾ ਇਹ ਸਾਨੂੰ ਦੇ ਆਉਂਦੇ ਨੇ ਬੇਸਮੈਂਟ 'ਚ। ਤਾਂ ਅੱਜ ਉਹੀ ਥੋੜ੍ਹੀਆਂ ਜਿਹੀਆਂ ਗੱਲਾਂ ਕਰਾਂਗੇ ਕਿ ਅੱਜ ਤੋਂ ਜਿਹੜਾ ਕੈਨੇਡਾ ਵਿੱਚ 30 ਸਾਲ, 28 ਸਾਲ ਪਹਿਲਾਂ ਅੰਕਲ ਜੀ ਆਏ, ਉਦੋਂ ਕੀ ਹਾਲਾਤ ਸੀਗੇ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਆਸਾਨੀਆਂ ਸੀਗੀਆਂ, ਕਿਹੜੀਆਂ ਮੁਸ਼ਕਲਾਂ ਸੀਗੀਆਂ। ਤਾਂ ਫਿਰ ਜਿੱਦਾਂ ਤੁਸੀਂ ਕਹਿੰਦੇ ਹੋ, ਉਧਰ ਤਾਂ ਤੁਹਾਡਾ ਜਿਵੇਂ ਮੈਡੀਕਲ ਦਾ ਕੰਮ ਸੀਗਾ ਪੰਜਾਬ ਵਿੱਚ।
ਹਾਂਜੀ।
ਤਾਂ ਇੱਧਰ ਆ ਕੇ ਫਿਰ ਕਿਹੜੇ-ਕਿਹੜੇ ਕੰਮ ਕਰੇ ਤੁਸੀਂ?
ਇੱਧਰ ਆ ਕੇ ਪੁੱਤਰ, ਜਾਣੀ ਝੂਠ ਬੋਲਣ ਵਾਲੀ ਗੱਲ ਨਹੀਂ ਹੈਗੀ, ਜਦੋਂ ਅਸੀਂ ਆ ਕੇ 10-12 ਦਿਨ ਰਹਿੰਦਿਆਂ ਨੂੰ ਹੋਏ ਤੇ ਮੇਰੇ ਜਿਹੜੇ ਸੀਗੇ ਆਪਣੇ ਜਵਾਈ ਜਾਂ ਉਹਦੇ ਗਾਹਾਂ ਰਿਸ਼ਤੇਦਾਰ, ਉਹ ਮੈਨੂੰ ਇੱਕ ਕੰਪਨੀ 'ਚ ਕੰਮ ਤੇ ਜਾ ਕੇ ਲਵਾ ਲਿਆ।
ਹਾਂ।
ਕੰਮ ਤੇ ਜਿਹੜਾ ਸੀ ਉਹ ਕੰਮ ਹੈਵੀ ਸੀ ਤੇ ਇਹ ਜਿਹੜੀਆਂ ਬਾਸਕਟਾਂ ਹੁੰਦੀਆਂ ਆਪਣੇ ਸਟੋਰਾਂ ਦੇ ਵਿੱਚ, ਉਹਨਾਂ ਨੂੰ ਅਸੀਂ ਪੇਂਟ ਕਰਦੇ ਹੁੰਦੇ ਸੀ।
ਠੀਕ।
ਤੇ ਉਹ ਭਾਰਾ ਚੜ੍ਹ ਕੇ ਤਾਹਾਂ ਕਰਨਾ, ਠਾਹਾਂ ਕਰਨਾ ਔਖਾ ਕੰਮ ਸੀ। ਕਈ ਵਾਰੀ ਤੇ ਮੈਂ ਆ ਕੇ ਬਾਹਰ ਖੜ੍ਹ ਕੇ ਰੋਣ ਲੱਗ ਪੈਂਦਾ ਸੀ ਵੀ ਮੈਂ ਆਪਣੇ ਰਿਸ਼ਤੇਦਾਰ ਕੁੜਮਾਂ ਦੇ ਵਿੱਚ ਆਇਆ ਤੇ ਮੈਂ ਇੱਥੇ ਦਿਨ ਕਿੱਦਾਂ ਬਤੀਤ ਕਰੂੰਗਾ। ਉੱਦਾਂ ਖੁੱਲ੍ਹ ਕੇ ਖਾ ਪੀ ਵੀ ਨਾ ਸੀ ਸਕਦੇ ਤੇ ਬੈਠ ਉੱਠ ਵੀ ਨਾ ਸੀ ਉਹਨਾਂ ਦੇ ਸਕਦੇ। ਇਸ ਮੁੰਡੇ ਨੂੰ ਮੰਗਾਉਣ ਦੀ ਖਾਤਰ ਆਪਣੇ ਨੂੰ, ਤੇ ਜਿੱਦਾਂ ਮੈਨੂੰ ਬੱਚਿਆਂ ਨੇ ਕਿਹਾ ਸੀ, ਕੁੜੀ ਨੇ ਕਿਹਾ ਸੀ, ਜਿਹਨੇ ਮੈਨੂੰ ਸਪਾਂਸਰ ਕੀਤਾ ਸੀ, ਵੀ ਤੈਨੂੰ ਅਸੀਂ 3-4 ਮਹੀਨੇ ਵਿੱਚ ਵਾਪਸ ਕਰ ਦਿਆਂਗੇ।
ਹਾਂ।
ਉਸ ਮੁੰਡੇ ਦੇ ਦੋ ਤਿੰਨ ਵਾਰੀ ਸਪਾਂਸਰ ਕਰਨ ਦੇ ਨਾਲ ਉਹਦਾ ਪਾਸਪੋਰਟ ਜਿਹੜਾ ਸੀ ਉਹ ਖਰਾਬ ਹੋ ਗਿਆ, ਜਿਹੜਾ ਹੁਣ ਤੇ ਸੱਤ ਅੱਠ ਵਾਰੀ ਅਸੀਂ ਉਹਨੂੰ ਸਪਾਂਸਰ ਕੀਤਾ ਦਿਨਾਂ ਸੁਦਾਂ ਤੇ, ਤੇ ਗੌਰਮੈਂਟ ਨੇ ਬੈਨ ਲਾ ਦਿੱਤਾ ਵੀ ਤੈਂ ਮੁੜ ਕੇ ਨਹੀਂ ਆਉਣਾ।
ਠੀਕ ਹੈ। ਜਦੋਂ ਪੰਜ ਚਾਰ ਵਾਰੀ ਰਿਫਿਊਜ਼ਲ ਆ ਜੇ ਤਾਂ ਫਿਰ ਤਾਂ ਮੁਸ਼ਕਲ ਹੀ ਹੋ ਜਾਂਦਾ।
ਹਾਂਜੀ, ਉਹਦੇ ਨਾਲ ਉਹਨੇ ਕੋਈ ਬੈਨ ਲਾਇਆ ਆ।
ਹਾਂ।
ਅਸੀਂ ਇੱਥੋਂ ਵੀ ਪੈਸੇ ਲਾ ਕੇ ਭੇਜੀ ਦੇ ਆ, ਪੇਪਰ ਬਣਾ ਕੇ ਜਾਂ ਕੜਮਾਈ ਤੇ ਜਾਂ ਵਿਆਹ ਦੇ ਜਾਂ ਅਖੰਡ ਪਾਠ ਦੇ। ਉਹ ਤਾਂ ਕੀ ਪਾਸੇ ਰਹੇ, ਉਹ ਲਿਖ ਕੇ ਇੱਕੋ ਹੀ ਵਾਰ ਭੇਜ ਦਿੰਦੇ ਵੀ ਤੈਂ ਮੁੜ ਕੇ ਨਹੀਂ ਆਉਣਾ। ਜਿਹਦੇ ਕਰਕੇ 3 ਮਹੀਨਿਆਂ ਲਈ ਮੈਂ ਆ ਕੇ ਰਹਿਣਾ ਸੀ, ਮੁੰਡੇ ਆਏ ਤੇ ਮੈਂ ਵਾਪਸ ਮੁੜ ਜਾਣਾ ਸੀ। ਆਪਣਾ ਖੇਤੀਬਾੜੀ ਦਾ ਵੀ ਕੰਮ ਕਰਨਾ ਸੀ ਤੇ ਆਪਣੀ ਪ੍ਰੈਕਟਿਸ ਵੀ ਕਰਨੀ ਸੀ। ਸੋਹਣੀ ਕਮਾਈ ਸੀ।
ਉਹ 3 ਮਹੀਨਿਆਂ ਦੇ ਨਾਲ ਹੁਣ 26 27 ਸਾਲ ਹੋ ਗਏ ਵੀ ਉਹ ਮੁੜ ਕੇ ਵਾਪਸ ਨਹੀਂ ਗਿਆ। ਇਹ ਮਿੱਠੀ ਖੰਡ ਦਾ ਖਿਡੌਣਾ ਦੇਖ ਰਿਹਾ।
ਠੀਕ ਹੈ ਜੀ। ਫਿਰ ਜਿੱਦਾਂ ਤੁਸੀਂ ਕਹਿੰਦੇ ਆ ਕਿ ਇੱਥੇ ਆ ਕੇ ਤੁਸੀਂ 15-20 ਦਿਨ ਉੱਥੇ ਆਪਣਾ ਪੇਂਟ ਵਾਲੀ ਕੰਪਨੀ ਨਾਲ ਕੰਮ ਕਰਿਆ, ਤੇ ਫਿਰ ਇੱਥੇ ਹੌਲੀ ਹੌਲੀ ਕਿਵੇਂ ਜੀ ਲੱਗਿਆ?
ਹੌਲੀ ਹੌਲੀ ਜੀ ਕਿੱਦਾਂ ਲੱਗਣਾ ਸੀ ਜੀ, ਵੀ ਮੈਂ ਫਿਰ ਇਹ ਥੋੜ੍ਹਾ ਬਹੁਤਾ ਜਦੋਂ ਭਾਰਾ ਕੰਮ ਸੀ, ਨਹੀਂ ਹੁੰਦਾ ਸੀ, ਮੈਂ ਫਿਰ ਸਾਡੇ ਪਿੰਡਾਂ ਦੇ ਲਾਗੇ ਦੇ ਇੱਥੇ ਏਸ਼ੀਅਨ ਫੂਡ ਵਾਲੇ ਸੀ, ਉਹਨਾਂ ਦੇ ਅਸੀਂ ਜਾ ਕੇ ਮੈਂ ਹੈਲਪ ਕਰਾਉਣ ਲੱਗ ਪਿਆ। ਉਹ ਥੋੜ੍ਹੇ ਬਹੁਤੇ ਮੈਨੂੰ ਪੈਸੇ ਦੇਣ ਲੱਗ ਪਏ ਤੇ ਅੰਕਲ ਜੀ, ਤੁਸੀਂ ਇੱਥੇ ਨਿਗਰਾਨੀ ਕਰਿਆ ਕਰੋ ਤੇ ਨਾਲੇ ਇਹਨਾਂ ਤੋਂ ਕੰਮ ਕਰਾਇਆ ਕਰੋ ਤੇ ਨਾਲੇ ਤੁਹਾਡਾ ਦਿਲ ਲੱਗਿਆ ਰਵੇ।
ਠੀਕ ਹੈ ਜੀ। ਜਿਵੇਂ ਹੁਣ ਤਾਂ ਇੱਥੇ ਸਟੂਡੈਂਟਾਂ ਨੂੰ ਜਾਂ ਉੱਦਾਂ ਵੀ ਜੋ ਵੀ ਕੰਮ ਕਰਦਾ, ਉਹਨਾਂ ਨੂੰ $17 ਦਿੰਦੇ ਨੇ ਘੰਟੇ ਦੇ, ਉਦੋਂ ਕੀ ਹਿਸਾਬ ਕਿਤਾਬ ਸੀ?
ਉਦੋਂ ਜੀ ਜਦੋਂ ਅਸੀਂ ਪਹਿਲਾਂ ਲੱਗੇ ਆ ਨਾ ਕੰਮ ਤੇ, ਉਦੋਂ ਅਸੀਂ $5 ਸਾਨੂੰ ਦਿੰਦੇ ਸੀਗੇ। ਤੇ ਜਦੋਂ ਸਾਡੇ 2 ਘੰਟੇ ਕਿਤੇ ਵੱਧ ਲੱਗ ਜਾਣੇ, ਅਸੀਂ ਕਹਿਣਾ ਵੀ ਚਲੋ 2 ਘੰਟੇ ਇਹ ਲਾ ਕੇ ਚਲੋ, ਸਾਡੇ ਜਾਣੀ ਥੋੜ੍ਹੇ ਬਹੁਤੇ ਪੈਸੇ ਬਚ ਜਾਣਗੇ। ਤੇ ਉਦੋਂ ਚਲੋ ਜੇ ਸਾਡੇ ਪੈਸੇ ਘੱਟ ਸੀ, 5-6 ਡਾਲਰ ਹੁੰਦੇ ਸੀਗੇ ਚੈੱਕ ਤੇ ਮਿਲਦੇ, ਤੇ ਉਦੋਂ ਮਹਿੰਗਾਈ ਨਹੀਂ ਸੀ।
ਠੀਕ ਹੈ।
ਹੁਣ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਤੇ ਹੁਣ 16 17 ਹੋ ਗਿਆ, ਪਲੜਾ ਬਰਾਬਰ ਹੀ ਆ। ਉਦੋਂ ਪੈਸੇ ਘੱਟ ਸੀ ਤੇ ਚੀਜ਼ਾਂ ਸਸਤੀਆਂ ਸੀ, ਤੇਲ ਬਹੁਤ ਸਸਤਾ ਸੀ, ਡਾਲਰ ਨੂੰ ਬਹੁਤ ਚਿਰ ਲੀਟਰ ਰਿਹਾ, 50 ਸੈਂਟ ਵੀ ਰਿਹਾ। ਤੇ ਹੁਣ ਉਨੀ ਮਹਿੰਗਾਈ ਵੱਧ ਗਈ ਆ ਤੇ ਉਨੇ ਖਰਚੇ ਵੱਧ ਗਏ, ਉਨੇ ਪੈਸੇ ਗੌਰਮੈਂਟ ਵਧਾਈ ਜਾਂਦੀ ਨਾਲ ਦੀ ਨਾਲ।
ਠੀਕ ਹੈ। ਤੇ ਜਿੱਦਾਂ ਕੰਮ ਦਾ ਹੁਣ ਅੱਜ ਕੱਲ੍ਹ ਜਿਵੇਂ ਸਟੂਡੈਂਟ ਆਉਂਦੇ ਨੇ ਜਾਂ ਕੋਈ ਵੀ ਵਰਕ ਪਰਮਿਟ ਤੇ ਆਉਂਦਾ, ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ ਕੰਮ ਲੱਭਣ 'ਚ, ਬਹੁਤ ਸਾਰੀਆਂ ਰੈਫਰੈਂਸ ਪਾਉਣੀਆਂ ਪੈਂਦੀਆਂ ਨੇ ਜਾਂ ਫਿਰ ਵਾਰੀ-ਵਾਰੀ ਆਪਣਾ ਜੋਬ ਏਜੰਸੀਆਂ ਕੋਲ ਜਾਣਾ ਪੈਂਦਾ। ਤੇ ਉਦੋਂ ਮਤਲਬ ਕੀ ਹਿਸਾਬ ਕਿਤਾਬ ਸੀ ਕਿ ਲੋਕਾਂ ਨੂੰ ਆਸਾਨੀ ਨਾਲ ਕੰਮ ਮਿਲ ਜਾਂਦਾ ਸੀ?
ਜਦੋਂ 97 98 ਦੇ ਵਿੱਚ ਸੀ, ਉਦੋਂ ਕੰਮ ਦਾ ਜਿਹੜੇ ਕ੍ਰਾਈਸਿਸ ਆਇਆ ਸੀ, ਕੰਮ ਬਹੁਤ ਘੱਟ ਮਿਲਦਾ ਸੀ।
ਹਾਂ।
ਉਸ ਤੋਂ 2-3 ਸਾਲ ਬਾਅਦ ਫਿਰ ਹੌਲੀ ਹੌਲੀ ਵੱਧਦਾ ਵੱਧਦਾ $6, $7, $8, $10, ਹੁਣ $18 ਤੇ ਆ ਗਿਆ। ਉਦੋਂ ਕੰਮ ਵੀ ਨਹੀਂ ਸੀ ਮਿਲਦਾ ਤੇ ਕੰਮ ਹੁਣ ਵੀ ਨਹੀਂ ਮਿਲਦਾ।
ਠੀਕ।
ਤੇ ਹੁਣ ਨਹੀਂ ਕੰਮ ਮਿਲਦੇ, ਨਾਲ ਮਹਿੰਗਾਈ ਜ਼ਿਆਦਾ ਹੋਵੇ, ਜਿਹੜੇ ਸਟੂਡੈਂਟ ਆਏ ਆ ਉਹਨਾਂ ਲਈ ਰਹਿਣਾ ਬਹੁਤ ਔਖਾ ਹੋਇਆ ਆ। ਹੁਣ ਤਾਂ ਤੁਸੀਂ ਯਕੀਨ ਕਰੋ ਵੀ ਜਿਹੜੇ ਸਟੂਡੈਂਟ ਆ ਨਾ, ਉਹ ਬਾਹਰ ਤੰਬੂਆਂ ਵਿੱਚ ਲਾ ਕੇ ਰਹਿੰਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਆ।
ਠੀਕ।
ਕਿਸੇ ਜਗ੍ਹਾ ਤੇ ਕਿਸੇ ਜਗ੍ਹਾ ਤੇ ਕਿਸੇ ਤਰ੍ਹਾਂ ਗੁਜ਼ਾਰਾ ਕੱਟਦੇ ਆ। ਬਹੁਤੇ ਸਟੂਡੈਂਟ ਤਾਂ ਵੀਰਵਾਰ ਨੂੰ ਜਾਂ ਮੰਗਲਵਾਰ ਨੂੰ ਜਿੱਥੇ ਜਿੱਥੇ ਆਪਣੇ ਉਹ ਗੌਰਮੈਂਟ ਵੰਡਦੀ ਆ ਫੂਡ, ਉੱਥੇ ਜਾ ਕੇ ਫੂਡ ਲੈ ਕੇ ਖਾ ਕੇ ਆਉਂਦੇ ਆ, ਜਾਂ ਉਹ ਲਿਆ ਕੇ 8 ਦਿਨਾਂ ਦਾ ਫੂਡ ਲਿਆ ਕੇ ਤੇ ਉਹਦੇ ਵਿੱਚੋਂ ਖਾਂਦੇ ਆ, ਨਹੀਂ ਤੇ ਗੁਰਦੁਆਰਿਆਂ ਦੇ ਵਿੱਚ ਬਹੁਤ ਜਾ ਕੇ ਆਪਣਾ ਟਾਈਮ ਪਾਸ ਕਰਦੇ ਆ।
ਠੀਕ ਹੈ ਜੀ। ਤੇ ਜਿੱਦਾਂ ਕਿ ਹੁਣ ਆਪਣਾ ਇਹ ਬਹੁਤ ਸਾਰੀਆਂ ਆਪਾਂ video ਦੇਖਦੇ ਹਾਂ ਕਿ ਕੰਮ ਨਹੀਂ ਮਿਲਦਾ, ਬਹੁਤ ਸਾਰੇ ਸਟੂਡੈਂਟ ਪਾਉਂਦੇ ਨੇ, ਤਾਂ ਮਤਲਬ ਇਹ ਉਦੋਂ ਤੋਂ ਹੀ ਇਦਾਂ ਦਾ ਚੱਲਿਆ ਹੁੰਦਾ ਜਾਂ ਫਿਰ ਹੁਣ ਆ ਕੇ ਜ਼ਿਆਦਾ ਕੰਮ ਘਟ ਗਿਆ?
ਕੰਮ ਪਹਿਲਾਂ ਤਾਂ ਕੰਮ ਜਿੰਨਾ ਵਧੀਆ ਸੀ ਨਾ, ਵੀ ਇੱਕ ਦਿਨ ਏਜੰਸੀ 'ਚ ਦੇ ਕੇ ਆਓ ਕੰਮ ਤੇ ਦੂਸਰੇ ਦਿਨ ਹੀ ਕੰਮ ਨੂੰ ਫੋਨ ਆ ਜਾਂਦਾ ਸੀ ਵੀ ਆ ਜਾਓ।
ਠੀਕ।
ਫਿਰ ਹੌਲੀ ਹੌਲੀ ਕੰਮ ਘਟਦਾ ਗਿਆ। ਜਦੋਂ ਕਰੋਨਾ ਆਇਆ, ਉਦੋਂ ਕੰਮ ਫਿਰ ਬਹੁਤ ਜ਼ਿਆਦਾ ਘਟ ਗਿਆ। ਕਰੋਨਾ ਤੋਂ ਬਾਅਦ ਬੱਚਿਆਂ ਦੇ ਵੀ ਪੈਰ ਲੱਗਣੋਂ ਹਟ ਗਏ। ਹੁਣ ਤਾਂ ਬੱਚੇ ਇੰਨੇ ਆ ਜਿਹੜੇ ਇੰਡੀਅਨ ਜਾਂ ਪਾਕਿਸਤਾਨੀ ਜਾਂ ਆਪਣੇ ਗੁਜਰਾਤੀ ਸਟੋਰਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਕੁੜੀਆਂ ਮੁੰਡਿਆਂ ਨੂੰ 5-5, 6 ਡਾਲਰ ਵੀ ਘੰਟੇ ਤੇ ਕੰਮ ਕਰਨਾ ਪੈਂਦਾ।
ਠੀਕ।
ਜਿਹਦੇ ਨਾਲ ਇਹਨਾਂ ਦਾ ਬਹੁਤ ਮੁਸ਼ਕਲ ਰੋਟੀ ਪਾਣੀ ਦਾ ਸਰਦਾ। ਹੁਣ ਤਾਂ ਕਈ ਬੱਚੇ ਆ ਜਿਹੜੇ ਵੀ ਇੱਕ ਦੂਜੇ ਤੋਂ ਜੇ ਕੋਈ ਉਧਾਰ ਵੀ ਪੈਸੇ ਮੰਗਦਾ, ਉਹਨੂੰ ਕੋਈ ਪੈਸੇ ਨਹੀਂ ਦਿੰਦਾ ਹੈਗਾ। ਤੇ ਪਿੰਡ ਵਾਲੇ ਵੀ ਪਿੱਛੇ ਉਡੀਕਦੇ ਵੀ ਸਾਡੇ ਮੁੰਡੇ ਦੇ ਪੈਸੇ ਨਹੀਂ ਆਏ।
ਬਿਲਕੁਲ।
ਪਰ ਇੱਥੋਂ ਪੈਸੇ ਮਿਲਦੇ ਨਹੀਂ ਤਾਂ ਉਹ ਜਾ ਕੇ ਆਪਣੇ ਮਾਂ ਪਿਓ ਨੂੰ ਕੀ ਦੇਣ ਉਹਨਾਂ ਨੂੰ? ਉਹ ਵੀ ਤੰਗ ਆ। ਉਹ ਕਿੱਦਾਂ ਤੰਗ ਆ? ਉਹਨੇ ਕਿਸੇ ਨੇ ਲੋਨ ਲੈ ਲਿਆ, ਕਿਸੇ ਨੇ ਉਧਾਰੇ ਪੈਸੇ ਲੈ ਲਏ, ਕਿਸੇ ਨੇ ਵਿਆਜ ਤੇ ਪੈਸੇ ਚੱਕ ਲਏ। ਪਰ ਹੁਣ ਉਹ ਪਿੱਛੇ ਮੁੰਡੇ ਜਿਹੜੇ ਇੱਥੇ ਆ ਜਾਂ ਕੁੜੀਆਂ ਇੱਥੇ ਆ, ਪਿੱਛੇ ਨੂੰ ਫੋਨ ਕਰਨ ਨੂੰ ਵੀ ਹਟ ਗਏ ਆ।
ਹਾਂ।
ਜਿਹਦੇ ਨਾਲ ਬਹੁਤ ਪ੍ਰੋਬਲਮ ਆਈ ਆ। ਉਹ ਅੰਦਰ ਬੈਠ ਕੇ ਬੱਚੇ ਰੋਂਦੇ ਆ ਰਾਤ ਨੂੰ। ਕਈ ਬੰਦੇ ਨਾ ਬੱਚੇ ਬਾਹਰ ਨਿਕਲ ਕੇ ਆਪਣਾ ਸਾਹ ਘੁੱਟ ਹੋਣ ਲੱਗ ਪੈਂਦਾ, ਡਿਪਰੈਸ਼ਨ ਵਿੱਚ ਆ ਜਾਂਦੇ ਆ ਤੇ ਦੌੜ ਦੌੜ ਕੇ ਜਾਂ ਅੰਦਰ ਵੜ ਕੇ ਬਾਹਰ ਨਿਕਲ ਗਏ, ਰੋਟੀ ਪਾਣੀ ਘੱਟ ਖਾਂਦੇ ਆ ਜਾਂ ਉਹਨਾਂ ਨੂੰ ਮਿਲਦਾ ਨਹੀਂ, ਤੇ ਉਹਦੇ ਨਾਲ ਬੜੀ ਉਹਨਾਂ ਨੂੰ ਪ੍ਰੋਬਲਮ ਆ। ਉਹ ਪਿੱਛੇ ਨੂੰ ਫੋਨ ਵੀ ਨਹੀਂ ਕਰਦੇ।
ਠੀਕ ਹੈ। ਇੱਥੇ ਇੱਕ ਇਹ ਵੀ ਦੇਖਿਆ ਜਾਂਦਾ, ਦੋ ਤਿੰਨ ਹੋਰ ਸਵਾਲ, ਕਿ ਇੱਥੇ ਕੁਝ ਸਟੂਡੈਂਟ ਆਉਂਦੇ ਨੇ, ਉਹ ਕੀ ਆਪਦੀ ਪੜ੍ਹਾਈ ਪੂਰੀ ਨਹੀਂ ਕਰਦੇ, ਆ ਕੇ ਕੀ ਉਹ ਆਪਣਾ ਉਹ ਲਾ ਦਿੰਦੇ ਨੇ ਰਿਫਿਊਜੀ, ਤਾਂ ਉਹਦੇ ਵਿੱਚ ਉਹਨਾਂ ਨੂੰ ਕੁਝ ਫਾਇਦਾ ਹੈਗਾ ਕਿ ਨਹੀਂ?
ਦੇਖੋ ਬੱਚਾ, ਇਹੋ ਜਿਹੜੇ ਨਾ ਸਿਆਸੀ ਮਸਲੇ ਆ, ਲੋਕ ਤਾਂ ਪਹਿਲਾਂ ਤੋਂ ਇਹ ਇੰਡੀਆ ਦੇ ਵਿੱਚ ਜਦ ਦੇ ਇੰਦਰਾ ਗਾਂਧੀ ਦੇ ਵੇਲੇ ਇਹ 84 ਦੇ ਦੰਗੇ ਚੱਲੇ ਆ, ਉਸ ਵੇਲੇ ਤੋਂ ਜਿਹੜੀਆਂ ਪਾਰਟੀਆਂ ਬਣੀਆਂ ਵੀ ਸਾਨੂੰ ਗੌਰਮੈਂਟਾਂ ਤੰਗ ਕਰਦੀਆਂ।
ਹਾਂ। ਹਾਂ।
ਉਹ ਗੌਰਮੈਂਟਾਂ ਤੰਗ ਕਰਕੇ ਉੱਥੇ ਦੇ ਸਰਟੀਫਿਕੇਟ ਬਣਾ ਲੈਂਦੇ ਆ, ਗਲਤ ਬਣਾ ਕੇ ਆ ਜਾਂਦੇ ਆ ਤੇ ਆ ਕੇ ਫਿਰ ਉਹ ਆਪਣੇ ਇੱਥੇ ਆ ਕੇ ਉਹ ਵੀਜ਼ੇ ਨਹੀਂ ਉਹਨਾਂ ਨੂੰ ਗਾਹਾਂ ਮਿਲਦੇ, ਉਹ ਮਿਲਟਰੀ ਵੱਲ ਜਾ ਕੇ ਤਾਂ ਜੀ ਉਹ ਆਪਣੇ ਰਿਫਿਊਜੀ ਕੇਸ ਉਹ ਦਾਖਲ ਕਰ ਲੈਂਦੇ ਆ। ਜਿਹਦੇ ਵਿੱਚ ਹੁਣ ਉਹਨਾਂ ਬੱਚਿਆਂ ਨੂੰ ਇਹ ਘਾਟਾ ਪੈਣਾ, ਰਿਫਿਊਜੀ ਕੇਸ ਲਾਤਾ ਉਹਨਾਂ ਨੂੰ, ਗਾਹਾਂ ਵਾਪਸ ਨਾ ਤਾਂ ਇੰਡੀਆ ਹੀ ਜਾ ਸਕਦੇ, ਇੰਡੀਆ ਵਾਲਿਆਂ ਨੇ ਕਹਿਣਾ ਵੀ ਤੁਸੀਂ ਤਾਂ ਇੱਥੋਂ ਗਏ ਆ, ਜਿਹਦੇ ਨਾਲ ਤੁਹਾਨੂੰ ਇੱਥੇ ਤੰਗ ਕਰਦੇ ਸੀ, ਹੁਣ ਤੁਹਾਨੂੰ ਵਾਪਸ ਕਿੱਦਾਂ ਕਰੀਏ?
ਹਾਂ।
ਜੇ ਵਾਪਸ ਆ ਜਾਂਦੇ ਆ ਤੇ ਗੌਰਮੈਂਟ ਇੱਥੇ ਉਹਨਾਂ ਨੂੰ 1000 ਡਾਲਰ ਤੇ ਆਪਣਾ ਉਹਨਾਂ ਨੂੰ ਟਿਕਟ ਵੀ ਦਿੰਦੀ ਆ ਵੀ ਤੁਸੀਂ ਵਾਪਸ ਜਾਵੋ। ਤੇ ਇੱਥੇ ਇਸ ਵੇਲੇ ਬੱਚਿਆਂ ਦਾ ਬਹੁਤ ਮੁਸ਼ਕਲ, ਨਾ ਕੰਮ ਕਰਕੇ, ਨਾ ਕੰਮ ਮਿਲਣ ਕਰਕੇ, ਰਿਹਾਇਸ਼ ਨਹੀਂ ਹੈ ਤੇ ਖਾਣਾ ਪੀਣਾ ਵੀ ਨਹੀਂ ਹੈਗਾ ਵਧੀਆ।
ਚਲੋ।
ਬਹੁਤ ਲੋਕ ਤੰਗ ਆ।
ਠੀਕ ਹੈ ਜੀ।